ਕੇਂਦਰ ਸਰਕਾਰ ਵੱਲੋਂ ਕਿਸਾਨਾਂ ਦੀਆਂ ਹੱਕੀ ਮੰਗਾਂ ਨੂੰ ਜਿੱਥੇ ਨਜ਼ਰਅੰਦਾਜ਼ ਕੀਤਾ ਗਿਆ ਹੈ, ਉੱਥੇ ਕਿਸਾਨਾਂ ਦੀਆਂ ਮੰਗਾਂ ਵੀ ਨਹੀਂ ਮੰਨੀਆਂ ਜਾ ਰਹੀਆਂ, ਜਿਸ ਦੇ ਚੱਲਦਿਆਂ ਪਿਛਲੇ ਕੁਝ ਦਿਨਾਂ ਤੋਂ ਸ਼ੰਭੂ ਬਾਰਡਰ ਤੇ ਖਨੌਰੀ ਬਾਰਡਰ ਤੇ ਦਿੱਲੀ ਵੱਲ ਕੂਚ ਕਰਨ ਲਈ ਕਿਸਾਨਾਂ ਦਾ ਆਪਸੀ ਟਕਰਾਅ ਵੀ ਹੋਇਆ ਹੈ, ਜਿਸ ਦੇ ਰੋਸ ਵਜੋਂ ਫਗਵਾੜਾ ਹੁਸ਼ਿਆਰਪੁਰ ਮਾਰਗ ਤੇ ਪੈਂਦੇ ਪਿੰਡ ਮੇਟੀਆਣਾ ਵਿਖੇ ਕਿਸਾਨਾਂ ਨੇ ਕੇਂਦਰ ਸਰਕਾਰ ਖਿਲਾਫ ਜੰਮ ਕੇ ਨਾਅਰੇਬਾਜ਼ੀ ਕੀਤੀ ਅਤੇ ਦਿੱਲੀ ਵੱਲ ਕੂਚ ਕਰਨ ਲਈ ਟਰੈਕਟਰ ਤਿਆਰ ਬਰ ਤਿਆਰ ਖੜ੍ਹੇ ਕਰ ਲਏ। ਇਸ ਮੌਕੇ ਗੱਲਬਾਤ ਕਰਦਿਆਂ ਕਿਸਾਨ ਆਗੂਆਂ ਨੇ ਕਿਹਾ ਕਿ ਕੇਂਦਰ ਦੀ ਬੜੀ ਹੀ ਸ਼ਰਮਨਾਕ ਗੱਲ ਹੈ ਕਿ ਉਹ ਕਿਸਾਨਾਂ ਤੇ ਤਸ਼ੱਦਦ ਕਰ ਰਹੀ ਹੈ। ਉਨ੍ਹਾਂ ਕਿਹਾ ਕਿ ਕਿਸਾਨ ਹੁਣ ਚੁੱਪ ਨਹੀਂ ਬੈਠਣਗੇ ਅਤੇ ਉਹ ਅਜੇ ਵੀ ਬਾਰਡਰ ਤੇ ਜਲਦ ਹੀ ਜਾ ਰਹੇ ਨੇ, ਜੋ ਕਿ ਇਸ ਸੰਘਰਸ਼ ਦਾ ਹਿੱਸਾ ਬਣਨਗੇ।
ਔਰ ਜਿਹੜਾ ਅੱਜ ਦਾ ਪ੍ਰੋਟੈਸਟ ਕਰ ਰਹੇ ਹਾਂ ਅਸੀਂ, ਬਿਲਕੁਲ ਸਾਥੀ ਨੇ ਇਹੀ ਦੱਸਿਆ ਕਿ ਇਹ ਦਿੱਲੀ ਵੱਲ ਨੂੰ ਮਾਰਚ ਕਰਨ ਵਾਲੀ ਨਿਸ਼ਾਨੀ ਆ। ਅਸੀਂ ਮੋਦੀ ਨੂੰ ਇਹ ਦੱਸ ਰਹੇ ਹਾਂ ਕਿ ਅੱਗੇ ਹਰ ਜਨਤਾ 13 ਮਹੀਨੇ ਤੇਰੀ ਧੌਣ ਤੇ ਗੋਡਾ ਰੱਖ ਕੇ ਮੰਗਾਂ ਮਨਵਾ ਸਕਦੀ ਆ, ਕਿ ਹੁਣ ਵੀ ਤੈਨੂੰ ਇਸ ਗੱਲ ਦਾ ਭੁਲੇਖਾ ਆ ਤਾਂ ਵੋਟਾਂ ਆ ਗਈਆਂ ਔਰ 10-15 ਦਿਨਾਂ ਤੱਕ ਵੋਟਾਂ ਦੇ ਮੰਗਣਾ ਨੇ ਘਰਾਂ ਦੇ ਵਿੱਚ ਜਾਣਾ ਆ। ਔਰ ਲੋਕਾਂ ਨੇ, ਤੁਹਾਨੂੰ ਪਤਾ ਹੀ ਆ ਵੀ ਪਿਛਲੀ ਵਾਰੀ ਵੀ ਕਿੱਦਾਂ ਇਹ ਭਾਜਪਾ ਵਾਲਿਆਂ ਨੂੰ ਹਦੂਦਾਂ ਦੇ ਅੰਦਰ ਨਹੀਂ ਵੜਨ ਦਿੱਤਾ। ਕਿਸੇ ਨੇ ਇਹਨਾਂ ਦੇ ਹਾਰ ਪਾਏ, ਕਿਸੇ ਨੇ ਜੁੱਤੀਆਂ ਦੇ ਹਾਰ ਪਾਏ, ਕਿਸੇ ਨੇ ਕੁਝ ਵੀ। ਆਉਣ ਵਾਲੇ ਸਮੇਂ ਦੇ ਵਿੱਚ ਵੀ ਇਹੀ ਕੁਝ ਹੋਊਗਾ। ਔਰ ਜਿਹੜੀਆਂ ਮੰਗਾਂ ਮਨਾ ਰਹੇ ਆ, ਮੰਗਾਂ ਦੇ ਤੌਰ ਤੇ ਆ MSP ਦੀ ਮੇਨ ਮੰਗ ਆ, ਉਹਦੀ ਸਾਨੂੰ ਗਾਰੰਟੀ ਦਿੱਤੀ ਜਾਵੇ। ਔਰ ਜਦੋਂ ਤੁਹਾਨੂੰ ਪਤਾ ਹੀ ਆ ਵੀ ਕੇਰਲਾ ਦੇ ਵਿੱਚ ਲਾਲ ਝੰਡੇ ਦੀ ਸਰਕਾਰ ਆ, 13 ਔਰ 26 ਦੇ ਵਿੱਚ ਵਿੱਚ ਉਹ ਹਰ ਇੱਕ MSP ਦੇ ਰਹੀ ਆ ਔਰ ਉਹ ਹਿੰਦੁਸਤਾਨ ਦੇ ਵਿੱਚ ਸੂਬਾ ਆ। ਔਰ ਪੰਜਾਬ ਸਰਕਾਰ ਨੂੰ ਕੀ ਗੱਲ ਆ, ਇਹ ਬਿਲਕੁਲ ਠੀਕ ਆ ਕਿ ਇਹ ਵੀ ਇੱਕ ਉਸ ਭਾਜਪਾ ਦੀ ਇਹ ਬੀ ਸਰਕਾਰ ਆ ਔਰ ਉਹ ਤੋਂ ਡਰਦੀ ਆ। ਇਹ ਅੱਜ ਜਿੱਦਾਂ ਕਿ ਉਹ ED ਆ ਜਾਂ CID ਆ ਜਾਂ ਕਿਸੇ ਨੂੰ ਵੀ ਮਗਰ ਲਾ ਕੇ ਉਹਨੂੰ ਕਿਸੇ ਨੂੰ ਅੰਦਰ ਕਰਦੀ ਆ, ਕਿਸੇ ਨੂੰ ਕੋਈ ਡਰਾਉਂਦੀ ਆ ਕਿਸੇ ਨੂੰ, ਪਰ ਇਹ ਕਿਸਾਨ ਆ, ਮਜ਼ਦੂਰ ਆ, ਮੁਲਾਜ਼ਮ ਆ, ਇਹ ਕਿਸੇ ਤੋਂ ਡਰਨੇ ਵਾਲੇ ਨਹੀਂ। ਕੋਈ ਨਾ ਨਹੀਂ ਕਰਦੇ, ਕੋਈ ਹਰ ਨਹੀਂ ਭਰਦੇ, ਕੋਈ ਮਾੜਾ ਕੰਮ ਨਹੀਂ ਕਰਦੇ। ਆਪਣੀਆਂ ਇੱਜ਼ਤਾਂ ਬਚਾਉਣ ਲਈ, ਆਪਣੀਆਂ ਜਾਨਾਂ ਬਚਾਉਣ ਲਈ, ਆਪਣੇ ਬੱਚਿਆਂ ਦੀਆਂ ਭਵਿੱਖ ਲਈ, ਆਪਣੀਆਂ ਜ਼ਮੀਨਾਂ ਬਚਾਉਣ ਲਈ, ਜ਼ਮੀਰਾਂ ਬਚਾਉਣ ਲਈ ਇਹ ਲੜਾਈ ਆ ਔਰ ਇਹ ਲੜਦੇ ਰਹਾਂਗੇ ਜਦੋਂ ਤੱਕ ਇਹ ਸਾਡੀਆਂ ਮੰਗਾਂ ਜਿਹੜੀਆਂ ਅਸੀਂ MSP ਦੀ ਆ, ਕਿਸਾਨਾਂ ਦੇ ਕਰਜ਼ੇ ਮਾਫ ਕਰਨੇ ਦੀ ਆ, ਲਖੀਮਪੁਰ ਖੀਰੀ ਦੇ ਵਿੱਚ ਜਿਹੜੇ ਦਰੜੇ ਗਏ ਸੀਗੇ, ਜਿਹੜਾ ਹੁਣ ਬੱਚਾ ਮਰਿਆ ਸਾਡਾ ਸ਼ੁਭਕਰਮ, ਜੇ ਉਹਨਾਂ ਦੀਆਂ ਮੰਗਾਂ ਇਹ ਨਹੀਂ ਮੰਨੀਆਂ ਤਾਂ ਓਨਾ ਚਿਰ ਉਹਦਾ ਸੰਸਕਾਰ ਨਹੀਂ ਹੋਊਗਾ।
ਇਹ ਸਾਰੇ ਟਰੈਕਟਰ ਜਿਹੜੇ ਆ, ਅਸੀਂ ਦਿੱਲੀ ਵੱਲ ਨੂੰ ਮੂੰਹ ਕਰਕੇ ਖੜ੍ਹੇ ਕੀਤੇ ਆ ਤੇ ਉਹਨਾਂ ਨੂੰ ਇਹ ਦੱਸਣਾ ਚਾਹੁੰਦੇ ਆ ਕਿ ਅਸੀਂ ਤਿਆਰ ਬਰ ਤਿਆਰ ਬੈਠੇ ਆ। ਜਦੋਂ ਵੀ ਸਾਨੂੰ ਉੱਤੋਂ ਹੁਕਮ ਆਊਗਾ ਸਾਡੇ ਮਤਲਬ ਲੀਡਰਾਂ ਦਾ ਜਾਂ ਸਾਡੇ ਮੋਰਚੇ ਦਾ, ਅਸੀਂ ਦਿੱਲੀ ਨੂੰ ਆ ਸਕਦੇ ਆ, ਕਿਉਂਕਿ ਸਾਡੀਆਂ ਮੰਗਾਂ ਜਿਹੜੀਆਂ ਉਹ ਬਿਲਕੁਲ ਜਾਇਜ਼ ਵਾ। ਆਲਰੇਡੀ ਤੁਸੀਂ ਮੰਨੀਆਂ ਸੀ, ਸਾਨੂੰ ਲਿਖਤੀ ਦਿੱਤਾ ਸੀਗਾ, ਪਰ ਉਹਨਾਂ ਦੀ ਆਨਾਕਾਨੀ ਤੁਸੀਂ ਕਰ ਰਹੇ ਆ। ਉਲਟਾ ਸਾਡੇ ਕਿਸਾਨਾਂ ਦੇ ਉੱਤੇ ਇੱਥੇ ਬਾਰਡਰਾਂ ਦੇ ਉੱਤੇ ਧੱਕਾ ਹੋਇਆ, ਉਹਨਾਂ ਦੇ ਉੱਤੇ ਲਾਠੀ ਚਾਰਜ ਕੀਤਾ ਗਿਆ, ਹੰਝੂ ਗੈਸ ਦੇ ਗੋਲੇ ਵਰ੍ਹਾਏ ਗਏ ਤੇ ਪੱਕੀਆਂ ਗੋਲੀਆਂ ਵੀ ਮਾਰੀਆਂ ਗਈਆਂ, ਜਿਹਦੇ ਵਿੱਚ ਇੱਕ ਸਾਡਾ ਕਿਸਾਨ ਬੱਚਾ ਉਹ ਸ਼ਹੀਦ ਹੋ ਗਿਆ। ਤੇ ਉਹਦੇ ਵਾਸਤੇ ਅੱਜ ਦਾ ਜਿਹੜਾ ਸਾਡਾ ਦਿਨ ਵਾ, ਉਹ ਕਾਲੇ ਦਿਨ ਦੇ ਵਿੱਚ ਅਸੀਂ ਲਗਾਤਾਰ ਮਨਾ ਰਹੇ ਹਾਂ ਤੇ ਕਾਲੇ ਝੰਡੇ ਅਸੀਂ ਆਪਣੀਆਂ ਗੱਡੀਆਂ ਦੇ ਉੱਤੇ ਲਾਏ ਆ। ਇਹਦੇ ਨਾਲ ਇੱਕ ਵੱਡੀ ਗੱਲ ਜਿਹੜੀ ਆ, ਅੱਜ WTO ਦੀ ਮੀਟਿੰਗ ਜਿਹੜੀ ਆ ਅਬੂ ਧਾਬੀ ਦੇ ਵਿੱਚ ਉਹ ਹੋ ਰਹੀ ਆ ਤੇ ਉਸ ਸਰਕਾਰ ਨੇ ਇਹ ਕਹਿ ਦਿੱਤਾ ਕਿ ਤੁਸੀਂ ਪ੍ਰੋਟੈਸਟ ਜਿਨ੍ਹਾਂ ਨੇ ਕਰਨਾ ਉਹ ਇੱਥੇ ਸਾਡੇ ਕੋਲ ਆ ਸਕਦੇ ਆ, ਤੇ 60,000 ਤਕਰੀਬਨ ਲੋਕ ਜਿਹੜੇ ਆ ਉੱਥੇ ਪ੍ਰੋਟੈਸਟ ਕਰਨ ਵਾਸਤੇ ਉੱਥੇ ਦੁਬਈ ਦੇ ਵਿੱਚ ਪਹੁੰਚ ਗਏ ਆ। ਅੱਜ ਉੱਥੇ ਉਹ ਸ਼ੁਰੂ ਹੋ ਰਿਹਾ, ਕਿਉਂਕਿ ਇਹ ਮੀਟਿੰਗ ਜਿਹੜੀ ਹਰ 2 ਸਾਲ ਬਾਅਦ ਹੁੰਦੀ ਆ। ਸਾਡੀ ਮੰਗ ਆ ਕਿ WTO ਦੇ ਵਿੱਚੋਂ ਖੇਤੀ ਸੈਕਟਰ ਨੂੰ ਬਾਹਰ ਕੱਢਿਆ ਜਾਵੇ, ਕਿਉਂਕਿ ਉਹ ਸਾਡੀਆਂ ਸਬ ਜਿਹੜੀਆਂ ਸਬਸਿਡੀਆਂ ਮਿਲਦੀਆਂ ਉਹਦੇ ਉੱਤੇ ਕੱਟ ਲਾਉਣ ਦਾ ਉਹੀ ਜ਼ਿੰਮੇਵਾਰ ਵਾ। ਇਹ IMF ਹੋਵੇ, WTO ਹੋਵੇ ਜਾਂ ਵਰਲਡ ਬੈਂਕ ਹੋਵੇ, ਇਹ ਸਾਰੇ ਇਹ ਚਾਹੁੰਦੇ ਆ ਕਿ ਕਿਸਾਨਾਂ ਦੀਆਂ ਜਿਹੜੀਆਂ ਸਬਸਿਡੀਆਂ ਉਹ ਬੰਦ ਕਰ ਦਿੱਤੀਆਂ ਜਾਣ। ਅਸੀਂ ਵਾਰ-ਵਾਰ ਇਹ ਕਹਿੰਦੇ ਆ, WTO ਮੁਰਦਾਬਾਦ।